ਭਾਜਪਾ ਦੀ ਮੈਂਬਰਸ਼ਿਪ ਡਰਾਈਵ ਨੂੰ ਲੈ ਕੇ, ਸੰਗਠਨ ਨੂੰ ਲੈ ਕੇ ਇੱਕ ਵੱਡੀ ਬੈਠਕ ਜਿਹੜੀ ਹੈ ਖਤਮ ਹੋ ਚੁੱਕੀ ਹੈ।
ਲਗਾਤਾਰ ਵੱਧ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ punjab ਦੇ ਅੰਦਰ punjab ਦੇ ਲੋਕਾਂ ਦੀ ਜੋ ਸੋਚ ਹੈ, ਉਹਨੂੰ ਪੂਰਾ ਕਰਨ ਵਾਸਤੇ ਅੱਗੇ ਵਧ ਰਹੀ ਹੈ ਔਰ ਜਨਤਾ ਦਾ ਬਹੁਤ ਆਸ਼ੀਰਵਾਦ ਮਿਲ ਰਿਹਾ।
ਚੁੱਘ ਸਾਹਿਬ, ਚੁੱਘ ਸਾਹਿਬ।
ਪਾਰਟੀ 8 ਲੱਖ ਸਦੱਸਿਆ ਬਣੇ ਨੇ punjab 'ਚ ਔਰ ਅਜੇ ਮੈਂਬਰਸ਼ਿਪ ਜਾਰੀ ਹੈ। ਅਸੀਂ ਵੱਡਾ ਹੁੰਗਾਰਾ ਜਨਤਾ ਦਾ ਮਿਲ ਰਿਹਾ।
ਸੀਐਮ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਜੇ ਡੱਲੇਵਾਲ ਨੂੰ ਕੁਝ ਹੋਇਆ। ਅੱਜ ਸੀਐਮ ਨੇ ਪੀਸੀ ਵੀ ਕੀਤੀ ਹੈ।
ਸੀਐਮ ਸਾਹਿਬ, ਆਪਣੀ ਜ਼ਿੰਮੇਵਾਰੀਆਂ ਪੂਰੀਆਂ ਕਰੋ। ਕੇਂਦਰ ਪੈਸਾ ਭੇਜਦਾ ਹੈ, ਤੁਸੀਂ ਕਣਕ ਨਹੀਂ ਚੁੱਕ ਪਾਉਂਦੇ, ਤੁਸੀਂ ਝੋਨਾ ਨਹੀਂ ਚੁੱਕ ਪਾਉਂਦੇ। ਅੱਜ punjab ਦੇ ਅੰਦਰ ਹਾਲਾਤ ਐਸੇ ਨੇ, 1 ਕਰੋੜ 42 ਲੱਖ ਲੋਕਾਂ ਨੂੰ ਕੇਂਦਰ ਦੀ ਸਰਕਾਰ ਰਾਸ਼ਨ ਭੇਜ ਰਹੀ ਹੈ। ਸਟੇਟ ਗਵਰਨਮੈਂਟ ਦੀ ਕੋਈ ਵੀ ਸਕੀਮ ਕੰਮ ਨਹੀਂ ਕਰ ਰਹੀ। ਸਰਕਾਰ ਟੋਟਲ ਦੀ ਟੋਟਲ ਫੇਲ ਹੈ, ਚਾਹੇ ਲਾਅ ਐਂਡ ਆਰਡਰ ਹੋਵੇ, ਚਾਹੇ ਉਹ ਮਾਫੀਆ ਜਿਹੜਾ punjab ਦੇ ਖਾ ਰਿਹਾ, ਉਹ ਮਾਫੀਆ ਲਗਾਤਾਰ ਉਹ punjab ਨੂੰ ਚੂਸ ਰਿਹਾ, ਚਾਹੇ ਉਹ ਖਨਨ ਦਾ ਮਾਫੀਆ ਹੋਵੇ, ਚਾਹੇ ਕੇਬਲ ਦਾ ਮਾਫੀਆ ਹੋਵੇ, ਚਾਹੇ ਟਰਾਂਸਪੋਰਟ ਮਾਫੀਆ ਹੋਵੇ। ਭਗਵੰਤ ਮਾਨ ਸਾਹਿਬ ਬੜੇ ਚੁਟਕਲੇ ਕਹਿੰਦੇ ਹੁੰਦੇ ਸੀ ਕਿ ਟੈਚੀ ਖਨਨ ਦਾ ਫਲਾਨੀ ਕੋਠੀ ਜਾਂਦਾ। ਹੁਣ ਉਹ ਟੈਚੀ ਕਿੱਥੇ ਜਾਂਦਾ, ਭਗਵੰਤ ਮਾਨ ਸਾਹਿਬ, ਜਨਤਾ ਜਾਣਨਾ ਚਾਹੁੰਦੀ।
ਉਹ ਕਹਿੰਦੇ ਸਰ ਕੇਂਦਰ ਦੀ ਇਹਨਾਂ ਦੀ ਕਿਸਾਨਾਂ ਦੀ ਕੇਂਦਰ ਸਰਕਾਰ ਨਾਲ ਮੰਗ ਹੈ, ਸਾਡੇ ਨਾਲ ਕੋਈ ਉਹ ਨਹੀਂ।
ਜਿਹੜੇ ਲੋਕ ਦਿੱਲੀ ਦੇ ਅੰਦਰ ਕਿਸਾਨਾਂ ਨੂੰ ਕਮਰਸ਼ੀਅਲ ਰੇਟ ਤੇ ਬੱਤੀ ਦਿੰਦੇ ਹੋਣ, ਉਹ ਕੀ ਕਿਸਾਨਾਂ ਸੇ ਕਰਦੇ ਹੋਣਗੇ, ਤਾਂ ਸਮਝ ਆਉਂਦਾ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਇੱਥੇ Tarun Chugh ਨੇ ਕਿਸਾਨਾਂ ਦੇ ਮਸਲੇ ਦੇ ਉੱਪਰ ਜਿਹੜੀ ਆਮ ਆਦਮੀ ਪਾਰਟੀ ਹੈ, ਜਿਹੜੀ punjab ਸਰਕਾਰ ਹੈ, ਉਸ ਦੇ ਉੱਪਰ ਤਿੱਖਾ ਤੰਜ ਕੱਸਿਆ। ਔਰ ਜਿਸ ਢੰਗ ਦੇ ਨਾਲ ਬੈਠਕ ਜਿਹੜੀ ਹੈ ਖਤਮ ਹੋਈ ਹੈ, ਬੈਠਕ ਤੋਂ ਬਾਅਦ ਇੱਕ ਇੱਕ ਕਰਕੇ ਲੀਡਰ ਜਿਹੜੇ ਨੇ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡੀ ਬੈਠਕ ਸੀ ਔਰ ਵੱਡੀ ਬੈਠਕ ਦੇ ਵਿੱਚ ਜਿੱਥੇ ਸੰਗਠਨ ਨੂੰ ਲੈ ਕੇ ਚਰਚਾ ਹੋਈ ਹੈ ਔਰ ਉਸ ਤੋਂ ਬਾਅਦ ਮੈਂਬਰਸ਼ਿਪ ਡਰਾਈਵ ਨੂੰ ਲੈ ਕੇ ਵੀ ਵੇਰਵਾ ਲਿੱਤਾ ਗਿਆ ਹੈ, ਰਿਵਿਊ ਕੀਤਾ ਗਿਆ ਹੈ। Arvind Khanna ਵੀ ਇੱਥੇ ਮੌਜੂਦ ਹੈ। ਜਿਸ ਢੰਗ ਦੇ ਨਾਲ ਬੈਠਕ ਹੋਈ ਹੈ, ਖੰਨਾ ਜੀ, ਕਿਸ ਤਰ੍ਹਾਂ ਦੀ ਰਹੀ ਬੈਠਕ ਔਰ ਸੰਗਠਨ ਨੂੰ ਲੈ ਕੇ, ਮੈਂਬਰਸ਼ਿਪ ਨੂੰ ਲੈ ਕੇ ਲਗਾਤਾਰ ਮੰਥਨ ਹੋ ਰਿਹਾ ਹੈ, ਕਿਸ ਤਰ੍ਹਾਂ ਸੰਗਠਨ ਜਿਹੜਾ ਮਜ਼ਬੂਤ ਹੁੰਦਾ ਹੋਇਆ ਨਜ਼ਰ ਆਏਗਾ, ਕੀ ਕੁਝ ਰਣਨੀਤੀ ਬਣੀ ਹੈ?
ਨਹੀਂ, ਬਹੁਤ ਸਾਰੇ ਗੱਲਾਂ ਹੋਈਆਂ ਔਰ ਜਿਸ ਤਰੀਕੇ ਨਾਲ ਬੀਐਨ ਸੰਤੋਸ਼ ਜੀ ਨੇ ਸਾਨੂੰ ਦੋ ਤਿੰਨ ਆਈਡੀਆਜ਼ ਦਿੱਤੇ ਹੈ ਤੇ ਮੈਨੂੰ ਲੱਗਦਾ ਕਿ ਬਹੁਤ ਵਧੀਆ ਪੱਧਰ ਤੇ ਸੰਗਠਨ ਵਧੇਗਾ।
ਸੰਗਠਨ ਵਧੇਗਾ, ਲੇਕਿਨ ਕਿਸਾਨ ਕਿਤੇ ਨਾ ਕਿਤੇ ਵੱਡੀ ਚੁਣੌਤੀ ਬਣੇ ਹੋਏ ਨੇ। ਡੱਲੇਵਾਲ ਸਾਹਿਬ ਦਾ ਮਰਨ ਵਰਤ ਜਿਹੜਾ ਉਹ BJP ਲਈ ਵੀ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਅਗਰ ਸੂਬਾ ਸਰਕਾਰ ਦੀ ਗੱਲ ਕਰੀਏ, ਉਹ ਸਿੱਧੇ ਤੌਰ ਤੇ ਕੇਂਦਰ ਤੇ ਨਿਸ਼ਾਨਾ ਸਾਧ ਰਹੀ ਹੈ ਕਿ ਕਿਸਾਨਾਂ ਨੂੰ ਅਗਰ ਉਹਨਾਂ ਦਾ ਬਣਦਾ ਹੱਕ ਨਹੀਂ ਮਿਲ ਰਿਹਾ ਤੇ ਇਸ ਲਈ ਕੇਂਦਰ ਜ਼ਿੰਮੇਵਾਰ ਹੈ।
ਕਿਸਾਨੀ ਇੱਕ ਸਟੇਟ ਸਬਜੈਕਟ ਹੈ ਔਰ ਇਹਦੇ ਬਾਰੇ ਸਟੇਟ ਨੂੰ ਧਿਆਨ ਦੇਣਾ ਚਾਹੀਦਾ ਹੈ ਤੇ ਬਾਕੀ ਜੋ ਸੂਬੇ, ਜੋ ਸੈਂਟਰਲ ਗਵਰਨਮੈਂਟ ਦੀ ਗੱਲ ਹੈਗੀ, ਸੈਂਟਰਲ ਗਵਰਨਮੈਂਟ ਆਪਣੇ ਵੱਲੋਂ ਜੋ ਕਰ ਸਕਦਾ ਕਰ ਕਰ ਰਿਹਾ। ਚਾਹੇ ਡੀਏਪੀ ਦੀ ਅੱਜ ਗੱਲ ਕਰ ਲਈਏ, ਅੱਜ ਵੀ ਉਹ ਵੀ ਸਬਸਿਡੀ ਵਧਾਈ ਹੈ ਤੇ ਇਸ ਕਰਕੇ ਇਹ ਗੱਲ ਗਲਤ ਹੈ। ਔਰ ਇਹ ਕਿਸਾਨਾਂ ਦੀ ਗੱਲ ਨਹੀਂ, ਇੱਕ ਅੱਧਾ ਜਥੇਬੰਦੀ ਹੈ ਜੋ
ਕੇਂਦਰ ਨਾਲ ਸਰ ਕਿਸਾਨਾਂ ਦਾ ਫਿਰ ਕੋਈ ਲੈਣ ਦੇਣ ਨਹੀਂ?
ਨਹੀਂ, MSP ਤਾਂ ਕਰ ਰਹੀ ਹੈ ਕੇਂਦਰ ਸਰਕਾਰ। MSP ਬਾਰੇ ਜਿੰਨਾ ਕੇਂਦਰ ਸਰਕਾਰ ਕਰ ਸਕਦੀ ਉਹ ਤਾਂ ਕਰ ਰਹੀ ਹੈ, ਪਰ ਅੱਗੇ ਜੋ ਡੱਲੇਵਾਲ ਸਾਹਿਬ ਦੀ ਗੱਲ ਹੈ, ਉਹ ਤਾਂ ਸੂਬੇ ਸਰਕਾਰ ਨੂੰ ਵੀ ਦੇਖਣਾ ਚਾਹੀਦਾ। ਜ਼ਿੰਮੇਵਾਰੀ ਤਾਂ ਸਾਰਿਆਂ ਨੂੰ ਵੰਡ ਕੇ ਲੈਣੀ ਪੈਣੀ ਹੈ।
ਬਿਲਕੁਲ ਜ਼ਿੰਮੇਵਾਰੀ ਲੈਣੀ ਪੈਣੀ ਹੈ।
ਬਿਲਕੁਲ ਠੀਕ ਹੈ, ਅਸੀਂ ਦੇਖੋ ਗੱਲਬਾਤ ਕਰ ਰਹੇ ਸੀ, ਵਿਜੇ ਰੂਪਾਨੀ ਜੀ ਜਿਹੜੇ ਨੇ ਉਹ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ।
ਔਰ ਵਿਜੇ ਰੂਪਾਣੀ ਹੋਰੀ ਜਿਹੜੇ ਨੇ, ਉਹ ਵੀ ਬਾਹਰ ਆ ਚੁੱਕੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
हमारा संगठन पर्व जो चल रहा है, उसका पूरा डिटेलिंग हुआ है और punjab में सभी तहसील, सभी गांव में भारतीय जनता पार्टी की सदस्यता होगी, सक्रिय सदस्य बनाएंगे। फिर हमारी लोकतांत्रिक परंपरा से हमारे बूथ की कमेटी की चुनेंगे, इसके बाद मंडल की कमेटी चुनेंगे, इसके बाद जिला की होगी और इसके बाद प्रदेश की होगी।
आज सीएम ने मीटिंग की है punjab से, सॉरी कॉन्फ्रेंस की है, कहा कि केंद्र सरकार जिम्मेवार होगी अगर डल्लेवाल को कुछ होता है, और साथ ही ये किसान जो है वो केंद्र से मांग कर रहे हैं, हमारा कोई लेना देना।
देखिए, केंद्र से मांग कर रहे हैं वो बात सबको पता है, लेकिन ये पूरी जो स्थिति है, सुप्रीम कोर्ट ने जो बताया है कि स्टेट गवर्नमेंट की जिम्मेवारी है कि डल्लेवाल जी की तबीयत कोई बिगड़े नहीं, उनको कोई तकलीफ न हो, तो वो जिम्मेवारी स्टेट गवर्नमेंट की है और स्टेट गवर्नमेंट को ही ये करना चाहिए। इसलिए सब मानते हैं कि ये पूरा आंदोलन स्टेट गवर्नमेंट ही करा रही है। ये कमनसीबी बात है। इतना किसानों का जो प्रश्न है उसकी सीरियसनेस नहीं है और उस पर राजनीति कर रहे हैं, वो ठीक नहीं है।
सर, अगर आपको लगता है कि किसानों के मसले पर
कांग्रेस कहती है कि दलजीत से मिल सकते हैं पीएम, किसानों से नहीं। दलजीत
नहीं, सभी को मिलते हैं, सभी को मिलते हैं, बार बार हमारे मंत्री मिले हैं और बात की है हमने।
राजनीति हो रही है,
और अभी कुछ
लेकिन दोबारा से जो बैठकें नहीं हो रही हैं, डेडलॉक की सिचुएशन बनी है, अगर आपको लगता है कि सिचुएशन,
नहीं, वो तो बैठक करने के लिए दिल्ली जाना पड़ेगा ना भाई। किसान नेताओं को दिल्ली ने बताया है कि कभी भी आइए, हम बैठे हैं।
लेकिन जाने नहीं दिया जाता, आंसू गैस के
नहीं,
लेकिन जाने नहीं दिया
गोले बरसाए जाते हैं।
वो तो आंदोलन की बात है, नेताओं को मिलने के लिए, मीटिंग करने के लिए कोई
जा रहा है,
ਨਹੀਂ, ਮੀਟਿੰਗ ਵਾਸਤੇ ਤੁਸੀਂ
मना तो नहीं है।
कहते मीटिंग के लिए
ਦੱਸਦੇ, ਮੀਟਿੰਗ ਦਾ ਟਾਈਮ ਨਹੀਂ ਮਿਲ ਰਿਹਾ, ਜਿਹੜਾ ਅੱਗੇ ਪਹਿਲੇ ਮੀਟਿੰਗ ਹੋਈ ਸੀ ਸ਼ੁਰੂਆਤ ਵਿੱਚ।
नहीं, अरे हमारे कृषि मंत्री ने बताया है कि भाई मेरा दरवाजा खुला है, कभी भी लोग आ सकते हैं, मिल सकते हैं।
ਜੀ ਜੀ, पर न्योता तो आपने देना ना, वो बोले न्योता नहीं आ रहा अभी।
नहीं, न्योता जो मैं वही कह रहा हूँ, जो डिमांड कर रहे हैं उसको जाना चाहिए, उसको न्योता की आवश्यकता नहीं है।
लिखित न्योता नहीं आ रहा, कहते हमें कोई भी। वो कहते हमने चिट्ठी भेजी पर उसका भी कोई रिप्लाई नहीं आया।
नहीं, सब लोग, हमारा कृषि मंत्री ने कहा है कभी भी आ सकते हैं और मिल सकते हैं, बात कर सकते हैं।
सुप्रीम कोर्ट ने कहा है कि कुछ तथाकथित किसान, ये वर्ड यूज किया सुप्रीम कोर्ट ने, कि वो डल्लेवाल की सेहत की चिंता नहीं कर रहे।
मैं वही कह रहा हूं कि डल्लेवाल जी की सेहत की चिंता वो पहला प्रश्न है और स्टेट गवर्नमेंट की जिम्मेवारी है कि उनकी सेहत को कुछ नुकसान ना हो और उनकी चिंता वो करे।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਵਿਜੇ ਰੂਪਾਣੀ ਦੱਸਦੇ ਹੋਏ ਨਜ਼ਰ ਆਏ ਨੇ ਕਿ ਕਿਤੇ ਨਾ ਕਿਤੇ ਖੇਤੀ ਜਿਹੜਾ ਉਹ ਸਟੇਟ ਸਬਜੈਕਟ ਹੈ ਤੇ ਇਸ ਸਬਜੈਕਟ ਨੂੰ ਲੈ ਕੇ ਜਿਹੜੀ ਸੂਬਾ ਸਰਕਾਰ ਹੈ ਉਸ ਨੂੰ ਵੀ ਕਿਸਾਨਾਂ ਲਈ ਫਿਕਰਮੰਦ ਹੋਣਾ ਚਾਹੀਦਾ ਹੈ। ਜਿਸ ਢੰਗ ਦੇ ਨਾਲ ਅੱਜ ਇੱਕ ਵੱਡੀ ਬੈਠਕ ਹੋਈ ਹੈ, ਬੈਠਕ ਦੇ ਵਿੱਚ ਵਿਜੇ ਰੂਪਾਣੀ ਹੋਰੀ ਮੌਜੂਦ ਸੀ, ਬੀਐਲ ਸੰਤੋਸ਼ ਹੋਰੀ ਮੌਜੂਦ ਸੀ, ਇਸ ਤੋਂ ਇਲਾਵਾ ਸਟੇਟ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸ ਬੈਠਕ ਦਾ ਹਿੱਸਾ ਬਣਦੀ ਹੋਈ ਨਜ਼ਰ ਆਈ। ਔਰ ਹੁਣ ਬੈਠਕ ਜਿਹੜੀ ਹੈ ਖਤਮ ਹੋਈ ਹੈ, ਇੱਕ ਇੱਕ ਕਰਕੇ ਲੀਡਰ ਜਿਹੜੇ ਨੇ ਬਾਹਰ ਆ ਰਹੇ ਨੇ। ਔਰ ਜਿਸ ਢੰਗ ਦੇ ਨਾਲ ਸਾਂਪਲਾ ਸਾਹਿਬ, Punjab ਦੇ ਮੁੱਖ ਮੰਤਰੀ ਹੁਣੇ-ਹੁਣੇ ਪ੍ਰੈਸ ਕਾਨਫਰੰਸ ਕਰਦੇ ਨਜ਼ਰ ਆਏ ਨੇ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਹੈ ਤੇ ਇਸ ਲਈ ਕੇਂਦਰ ਦੀ ਮੋਦੀ ਸਰਕਾਰ ਜ਼ਿੰਮੇਵਾਰ ਹੋਊ।
ਉਹ ਆਪਣੇ ਗੁਨਾਹਾਂ ਨੂੰ ਕਿਸੇ ਤੇ ਨਾ ਥੋਪੇ। ਇਹ ਅਗਰ ਕੁਝ ਹੁੰਦਾ ਹੈ ਤੇ ਇਹ ਪਾਪ ਆਪ ਦਾ ਆ, ਜਿਹਦੇ ਮੁੱਖ ਮੰਤਰੀ ਭਗਵੰਤ ਮਾਨ ਹੈ। ਸੋ ਇਹ ਪਾਪ ਜਿਹੜਾ ਆ, ਇਹ ਆਪ ਸਰਕਾਰ ਦਾ ਹੀ ਕੀਤਾ ਹੈ ਪਾਪ ਹੈ। ਔਰ ਇਹ ਰਿਸਪੌਂਸ ਮੈਂ ਤਾਂ ਪਹਿਲਾਂ ਕਿਹਾ ਕਿ ਬਹੁਤ ਸਾਰੀ ਜਗ੍ਹਾ ਉਕਸਾਉਣ ਦਾ ਕੰਮ ਵੀ ਇਹਨਾਂ ਦਾ ਹੀ ਹੈ। ਔਰ ਜੇ ਇਹਨਾਂ ਦਾ ਆਪਣਾ ਫਰਜ਼ ਕੀ ਸੀ, ਇਹਨਾਂ ਦੀਆਂ ਅਗਰ ਮੈਂ ਦਿਖਾਣਾ, ਇਹ ਸਾਰਾ ਕੁਝ ਕਹਿੰਦੇ ਸੀ ਅਸੀਂ MSP ਦਿਆਂਗੇ, ਉਹ ਬਹੁਤ ਸਾਰੀਆਂ ਕੀਤੀਆਂ ਸੀ, ਉਹ ਕਿੱਥੇ ਗਈਆਂ? ਜਿਹੜੀਆਂ ਚੁਟਕੀਆਂ 'ਚ ਐਂ ਕਰਦੇ ਸੀ, ਉਹ ਚੁਟਕੀਆਂ ਕਿੱਥੇ ਗਈਆਂ? ਇਹਦੀਆਂ ਮੈਂ ਆਪਣੀਆਂ ਤੁਹਾਨੂੰ ਵੀਡੀਓ ਦਿਖਾ ਦਿਆਂ। ਤੇ ਕਹਿੰਦਾ ਸੀ ਕਿ ਅਸੀਂ ਦਿਆਂਗੇ 22 ਫਸਲਾਂ ਤੇ 23 ਫਸਲਾਂ ਤੇ ਦਿਆਂਗੇ ਅਸੀਂ, ਇਹਦੀ ਮੁੱਖ ਮੰਤਰੀ ਸਾਨੂੰ ਬਣਾਓ ਤੇ ਅਸੀਂ ਕਰਾਂਗੇ। ਹੁਣ ਉਹ ਸਾਰੇ ਵਾਅਦੇ ਕਰਕੇ ਹੁਣ ਕੇਂਦਰ ਤੇ ਥੋਪਣਾ, ਇਹ ਤਾਂ ਜਿਹੜਾ ਹੈ।
ਲੇਕਿਨ ਉਹ ਕਹਿੰਦੇ ਕਿ ਜਿਹੜੀ ਮੰਗ ਹੈ ਉਹ ਕੇਂਦਰ ਤੋਂ ਹੀ ਕਰ ਰਹੇ ਨੇ ਕਿਸਾਨ ਤੇ ਕੇਂਦਰ MSP guarantee ਕਾਨੂੰਨ ਦੀ ਕਹਿੰਦੇ ਉਹ ਮੰਗ ਮੰਨ ਲੈਣੀ ਚਾਹੀਦੀ ਹੈ ਕਿਉਂਕਿ ਜਾਇਜ਼ ਮੰਗ ਹੈ।
ਕਿਹੜੀ ਮੰਗ ਹੈ? ਕਿਹੜੀ ਮੰਗ ਹੈ? MSP ਦੀ? ਮੈਂ ਜਿਹੜਾ ਕਿਹਾ ਕਿ ਇਹ ਪਾਪ ਆਪ ਦਾ ਆ, 44,000 ਕਰੋੜ ਰੁਪਇਆ ਝੋਨੇ ਦੀ ਖਰੀਦ ਲਈ MSP ਦੀ ਖਰੀਦ ਦੇ ਉੱਤੇ ਕਾਨੂੰਨ ਦਿੱਤਾ, ਉਹਨਾਂ ਦੀ ਕਟੌਤੀ ਕੀਤੀ ਹੈ, ਤੇ ਕਹੋ ਉਹਦਾ ਪਾਪ ਕਿਹਨੇ ਕੀਤਾ? ਉਹ ਭਗਵੰਤ ਮਾਨ ਨੇ। ਅੱਜ ਕਿਸਾਨ ਰੁਲਿਆ ਤੇ ਕਿਹਦਾ ਪਾਪ ਸੀ? ਭਗਵੰਤ ਮਾਨ ਦਾ। ਸੋ ਇਹ ਜਿਹੜੇ ਪਾਪ ਆਪਣੇ ਪਾਪ ਭਾਜਪਾ ਦੇ ਨਾ ਥੋਪੇ ਜਾਂ ਕੇਂਦਰ ਸਰਕਾਰ ਤੇ ਨਾ ਥੋਪੇ, ਉਹ ਗੁਨਾਹਾਂ ਨੂੰ ਕਬੂਲ ਕਰੇ ਔਰ ਆਪਣੀਆਂ ਨਾਕਾਮੀਆਂ ਦੇ ਉੱਤੇ ਕੰਮ ਕਰੇ, ਨਾ ਕਿ ਆਰੋਪ ਪ੍ਰਤੀਰੋਪ ਕਰਨਾ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਸਟੀਕ ਜਵਾਬ ਦੇ ਜਿਹੜਾ ਹੈ ਉਹ ਵਿਜੇ ਸਾਂਪਲਾ ਹੋਰੀ ਦਿੰਦੇ ਹੋਏ ਨਜ਼ਰ ਆਏ ਨੇ। ਇੱਕ ਵੱਡਾ ਮਸਲਾ ਬਣਿਆ ਹੋਇਆ ਕਿਸਾਨੀ ਅੰਦੋਲਨ। ਹਾਲਾਂਕਿ ਕੁਝ ਹੋਰ ਲੀਡਰ ਵੀ ਅੰਦਰ ਮੌਜੂਦ ਹੈ, ਗੱਲਬਾਤ ਕਰਨ ਦੀ ਉਹਨਾਂ ਨਾਲ ਵੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹਨਾਂ ਦਾ ਇਸ ਮੀਟਿੰਗ ਨੂੰ ਲੈ ਕੇ ਔਰ ਜਿਸ ਢੰਗ ਦੀ ਬਿਆਨਬਾਜ਼ੀ ਕਿਸਾਨ ਅੰਦੋਲਨ ਨੂੰ ਲੈ ਕੇ ਹੋ ਰਹੀ ਹੈ, ਉਸ ਨੂੰ ਲੈ ਕੇ ਕੀ ਕੁਝ ਕਹਿਣਾ ਹੈ।